ਦੋਸਤੋ, ਆਹ ਨਾ ਇੱਕ ਟ੍ਰਿਮ ਨਾਮ ਦਾ ਬੰਦਾ ਵਾ, ਜਿਹੜਾ 226 ਕਿਲੋ ਦੇ ਸ਼ੇਰ ਨਾਲ ਖੇਡੇਗਾ ਰੱਸਾ ਖਿੱਚਣ। ਇੱਧਰੋਂ ਫਿਰ ਰੱਸਾ ਇਹਨੇ ਕਰ ਲਿਆ ਤਿਆਰ, ਉੱਧਰੋਂ ਸ਼ੇਰ ਨੇ ਖਿੱਚ ਲਿਆ। ਹੁਣ ਦੇਖਦੇ ਆਂ, ਖਿੱਚ ਲਿਆ ਸ਼ੇਰ ਨੇ, ਅਜ਼ਮਾਉਣੇ ਆ ਜ਼ੋਰ ਕਹਿੰਦੇ ਜ਼ਿਆਦਾ, ਪਰ ਟ੍ਰਿਮ ਨੇ ਖਿੱਚ ਦੇਣਾ ਵਾ ਦੋਸਤੋ।
ਦੋਸਤੋ, ਫਿਰ ਟ੍ਰਿਮ ਵੀ ਉੱਧਰੋਂ ਜ਼ੋਰ ਲਾਈ ਜਾਂਦਾ ਤੇ ਸ਼ੇਰ ਵੀ ਪੂਰਾ ਜ਼ੋਰ ਜਮਾ ਰਿਹਾ ਵਾ। ਦੇਖਦੇ ਆਂ ਆਪਾਂ ਫਿਰ ਇਹਨਾਂ ਦੋਵਾਂ ਦੇ ਵਿੱਚੋਂ ਕੌਣ ਰੱਸਾ ਖਿੱਚ ਪਾਉਂਦਾ, ਕਿਉਂਕਿ ਪੂਰਾ ਜ਼ੋਰ ਲੱਗਦਾ ਵਾ, ਸ਼ੇਰ ਨੂੰ ਖਿੱਚਣਾ ਕੋਈ ਸੌਖਾ ਨਹੀਂ ਪਿਆ। ਇਹ ਟ੍ਰਿਮ ਨੇ ਅੱਗੇ ਪਾਇਲਟ ਨੂੰ ਖਿੱਚਿਆ ਸੀਗਾ, ਇਹ ਉਹੀ ਬੰਦਾ ਵਾ। ਤੇ ਹੁਣ ਵੇਖਾਂਗੇ ਸ਼ੇਰ ਇੱਕ ਵਾਰੀ ਥੱਕ ਥੁੱਕ ਕੇ ਬਹਿ ਜੂਗਾ, ਪਰ ਫਿਰ ਵੀ ਉਹਨੇ ਰੱਸਾ ਨਹੀਂ ਛੱਡਣਾ ਛੇਤੀ ਸ਼ੇਰ ਨੇ ਵੀ ਦੋਸਤੋ। ਉੱਧਰੋਂ ਟ੍ਰਿਮ ਵੀ ਪੂਰਾ ਜ਼ੋਰ ਲਾ ਰਿਹਾ, ਪਰ ਲੈ ਗਿਆ ਟ੍ਰਿਮ ਖਿੱਚ ਕੇ, ਲੈ ਗਿਆ, ਲੈ ਗਿਆ। ਇਹ ਹੱਸ਼ ਕੇ ਆ ਲਾਲ ਰੱਸੀ ਕੱਢਤੀ ਆ ਪਾਰ, ਪਰ ਟ੍ਰਿਮ ਨੇ ਇੱਥੇ ਲੈਵਲ ਪਹਿਲਾ ਪਾਰ ਕਰਤਾ ਵਾ। ਹੁਣ ਅਗਲਾ ਰਾਊਂਡ ਆਉਣਾ ਵਾ ਦੋਸਤੋ ਹੋਰ ਕੋਈ ਜਾਨਵਰ ਦਾ। ਬਸ ਵੀਡੀਓ ਨਾਲ ਜੁੜੇ ਰਹੋ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਜਿੰਮੀ ਵੀ ਉੱਧਰੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਪਿਆ ਵਾ। ਇਹ ਸਾਰਾ ਹੀ ਦੋਸਤੋ ਜਾਨਵਰਾਂ ਦਾ ਲੈਵਲ ਹੀ ਆ। ਹੁਣ ਅਗਲਾ ਲੈਵਲ ਦੇਖਦੇ ਆਂ ਕਿਹੜਾ ਆਉਂਦਾ।